ਨਵਾਂ ਸ਼ਹਿਰ ਵਿੱਚ ਸੀਵਰੇਜ ਵਾਲੀ ਛਲਕੀ ਪਈ ਹੈ ਗਾਗਰ ਦੋਸਤੋ। ਇੱਥੇ ਜਿਹਨੂੰ ਵੀ ਛੇੜ ਲਓ, ਉਹਦਾ ਹੀ ਦਰਦ ਹੋ ਜਾਂਦਾ ਹੈ ਉਜਾਗਰ ਦੋਸਤੋ, ਉਹਦਾ ਹੀ ਦਰਦ ਹੋ ਜਾਂਦਾ ਹੈ ਉਜਾਗਰ ਦੋਸਤੋ। ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ ਦਿਨੇਸ਼ ਸੂਰੀ। ਤੁਸੀਂ ਸ਼ੇਅਰ ਤੋਂ ਨਜ਼ਰ ਆਉਂਦੇ ਵੀਡੀਓ ਕਿਸ ਬਾਬਤ ਬਣੀ। ਸਾਥੀਓ, ਇਸ ਸਮੇਂ ਅਸੀਂ ਗਊਸ਼ਾਲਾ ਰੋਡ ਤੇ ਮੌਜੂਦ ਹਾਂ। ਫਾਟਕ ਤੁਹਾਨੂੰ ਅੱਗੇ ਨਜ਼ਰ ਆ ਰਿਹਾ ਔਰ ਲੋਕ ਕਹਿੰਦੇ ਨੇ, ਜਿਹੜੇ ਇੱਥੋਂ ਦੇ ਲੋਕ ਨੇ, ਸਾਨੂੰ ਕਾਲਸ ਆਈਆਂ ਬਹੁਤ ਸਾਰੀਆਂ, ਉਹ ਕਹਿੰਦੇ ਕਿ ਯਾਰ ਤੁਸੀਂ ਰੇਲਵੇ ਰੋਡ, ਕੋਠੀ ਰੋਡ, ਕਲਾਮ ਰੋਡ ਤਾਂ ਦਿਖਾ ਦਿੰਦੇ, ਕਦੀ ਸਾਡਾ ਵੀ ਆ ਕੇ ਦਰਦ ਦਿਖਾਓ। ਤੇ ਇਹ ਤੁਸੀਂ ਹੁਣ ਗਊਸ਼ਾਲਾ ਵਾਲਾ ਰੋਡ ਦੇਖ ਰਹੇ ਹੋ। ਹੁਣ ਤਾਂ ਪਾਣੀ ਥੋੜਾ ਘਟ ਗਿਆ। ਪਹਿਲਾਂ ਮੋਟਰਸਾਈਕਲ ਦੇ ਜਿਹੜੇ ਚੱਕੇ ਸੀਗੇ, ਦੋਏ ਟੂ ਵੀਲਰ ਦੇ ਚੱਕੇ, ਸਕੂਟੀਆਂ ਦੇ, ਮੋਟਰਸਾਈਕਲ ਦੇ ਚੱਕੇ ਪੂਰੇ ਪੂਰੇ ਜਿਹੜੇ ਗੱਡ ਹੁੰਦੇ ਸੀਗੇ। ਔਰ ਅੱਗੇ ਇੱਕ ਸਕੂਲ ਵੀ ਹੈ, ਤਾਂ ਸਵੇਰੇ ਜਿਹੜੇ ਮਾਪੇ ਬੱਚਿਆਂ ਨੂੰ ਸਕੂਲ ਛੱਡਣ ਗਏ ਆ, ਸਾਰੇ ਬੱਚੇ ਗਿੱਲੇ ਗਏ ਆ, ਉਹਨਾਂ ਦੇ ਜਿਹੜੇ ਸ਼ੂਜ਼ ਨੇ ਉਹ ਗਿੱਲੇ ਹੋ ਗਏ, ਬਸਤੇ ਗਿੱਲੇ ਹੋ ਗਏ। ਤਾਂ ਇਹ ਵੀ ਇੱਕ ਦਰਦ ਹੈ ਇਹਨਾਂ ਦੇ। ਇਹ ਜਿਹੜੇ ਇਸ ਪਾਸੇ ਲੋਕ ਰਹਿੰਦੇ, ਇਹਨਾਂ ਦਾ ਵੀ ਇੱਕ ਤੌਖਲਾ ਹੈ। ਆ ਦੇਖੋ ਥੜੀਆਂ ਕਿੰਨੀਆਂ ਉੱਚੀਆਂ ਉੱਚੀਆਂ, ਮੇਰੇ ਖਿਆਲ 1.5-1.5, 2-2 ਫੁੱਟ ਦੀ ਤਾਂ ਹੈਗੀਆਂ। ਤਾਂ ਉਹਦੇ ਵੀ ਦੇਖੋ ਪਾਣੀ ਕਿੱਥੇ ਤੱਕ ਹੈ, ਔਰ ਪਹਿਲਾਂ ਜ਼ਿਆਦਾ ਸੀ। ਆ ਮੋਟਰਸਾਈਕਲ ਵਾਲਾ ਦੇਖ ਆਉਂਦਾ ਬੰਦਾ, ਆਪਣੇ ਵੱਲੋਂ ਤਾਂ ਪੂਰਾ ਸੇਫਲੀ ਚੱਲ ਰਿਹਾ, ਪਰ ਛਿੱਟੇ ਪੈ ਰਹੇ ਆ। ਸੋ ਪੈਦਲ ਤਾਂ ਇੱਥੋਂ ਲੰਘਿਆ ਹੀ ਨਹੀਂ ਜਾ ਸਕਦਾ। ਔਰ ਹੁਣ ਅਸੀਂ ਇਹਨੂੰ ਇਹ ਵੀ ਨਹੀਂ ਕਹਿ ਸਕਦੇ ਕਿ ਰੱਬ ਦੀ ਕਰੋਪੀ ਹੈ। ਇਹ ਰੱਬ ਦੀ ਕਰੋਪੀ ਨਹੀਂ ਹੈ, ਕਿਉਂਕਿ ਨਿਕਾਸੀ ਦਾ ਕੋਈ ਪ੍ਰੋਵੀਜ਼ਨ ਹੀ ਨਹੀਂ ਬਣਾਇਆ। ਪੂਰਾ ਸ਼ਹਿਰ ਜਿਹੜਾ ਆ ਉਹਦਾ ਨੱਕ ਜਾਮ ਕੀਤਾ ਪਿਆ, ਪੂਰੇ ਸ਼ਹਿਰ ਦੀਆਂ ਰਗਾਂ ਜਾਮ ਨੇ। ਆਹ ਹੁਣ ਦੇਖੋ ਬਜ਼ੁਰਗ ਜੋੜਾ ਜਾ ਰਿਹਾ। ਆਉਣਾ ਜਾਣਾ ਤਾਂ ਹੈ ਹੀ ਲੋਕਾਂ ਨੇ। ਹੁਣ ਇਹ ਤਾਂ ਹੈ ਨਹੀਂ ਕਿ ਲੋਕ ਘਰ ਬਹਿ ਜਾਣ, 100 ਕੰਮ ਹੁੰਦੇ ਆ, ਕੰਮ ਧੰਦੇ ਹੁੰਦੇ ਆ, ਬੈਂਕ ਜਾਣਾ ਕਿਸੇ ਨੇ, ਹਸਪਤਾਲ ਜਾਣਾ ਕਿਸੇ ਨੇ, ਕਿਤੇ ਜਾਣਾ, ਤਾਂ ਇੱਦਾਂ ਲੰਘਣਾ ਕਿਵੇਂ? ਔਰ ਦੇਖੋ ਬਾਹਰਲੀਆਂ ਕੰਟਰੀਆਂ, ਅਸੀਂ ਗੱਲਾਂ ਤਾਂ ਬਹੁਤ ਵੱਡੀਆਂ ਕਰਦੇ, ਵਿਸ਼ਵ ਗੁਰੂ ਬਣ ਜਾਣਾ, ਬਾਹਰਲੀਆਂ ਕੰਟਰੀਆਂ ਜਿਹੜੇ ਬਾਰਿਸ਼ ਵਾਲਾ ਪਾਣੀ ਉਹਨੂੰ ਵੀ ਯੂਟਿਲਾਈਜ਼ ਕਰ ਲੈਂਦੀ। ਔਰ ਸਾਡੇ ਇੱਥੇ ਬਾਰਿਸ਼ ਵਾਲਾ ਜਦੋਂ ਪਾਣੀ ਬਾਹਰ ਆਉਂਦਾ, ਸੀਵਰੇਜ ਵਾਲਾ ਪਾਣੀ ਨੂੰ ਵੀ ਚਾਰ ਚੜ੍ਹ ਜਾਂਦਾ, ਕਹਿੰਦੇ ਇਹ 'ਚ ਮਿਕਸ ਹੋ ਕੇ ਮੈਂ ਵੀ ਨਿਕਲ ਜਾਂਦਾ। ਤਾਂ ਲੋਕਾਂ ਦੇ ਬੁਰੇ ਹਾਲਾਤ ਨੇ। ਬੰਦੇ ਤਾਂ ਗਾਲਾਂ ਕੱਢਦੇ, ਨਾਲ ਦੀ ਨਾਲ ਕੁੱਤੇ ਵੀ ਗਾਲਾਂ ਕੱਢਦੇ ਆ। ਉਹ ਕਹਿੰਦੇ ਯਾਰ ਸਾਡੇ ਬਾਰੇ ਵੀ ਸੋਚਣਾ ਜੇ, ਕਿਸੇ ਹੋਰ ਬਾਰੇ ਨਹੀਂ ਕੁਛ ਸੋਚਣਾ। ਉਹ ਪੂਰੇ ਹੀ ਗੱਡ ਹੁੰਦੇ ਆ। ਉਹ ਕੁੱਤਾ ਪਿੱਛੇ ਗਿਆ, ਉਹ ਮੈਨੂੰ ਕਹਿੰਦਾ ਮੇਰਾ ਪੱਖ ਵੀ ਲਾ ਦੇ ਯਾਰ। ਬਹੂ ਇੱਥੇ 2 ਮਿੰਟ ਖੜ ਕੇ ਬਹੂ ਬਹੂ ਕਰੀ ਗਿਆ, ਵੀ ਜਦੋਂ ਚੰਗੀਆਂ ਗਾਲਾਂ ਕੱਢ ਕੇ ਗਿਆ ਹੁੰਦਾ ਕਿ ਯਾਰ ਕੋਈ ਹੈ ਹੀ ਨਹੀਂ, ਚੱਜ ਹੀ ਹੈ ਨਹੀਂ ਤੁਹਾਨੂੰ। ਰੇਲਵੇ ਰੋਡ ਲੈ ਲਓ, ਕਲਾਮ ਰੋਡ ਲੈ ਲਓ, ਹੈ ਕੋਠੀ ਰੋਡ ਲੈ ਲਓ, ਤੇ ਹੁਣ ਆਹ ਰੋਡ ਜਿਹੜਾ ਅਣਗੌਲਿਆ ਰਹਿ ਗਿਆ, ਇੱਧਰਲੇ ਪਾਸੇ ਵੀ ਆ ਜਾਓ। ਸੋ ਜਿੰਨੀਆਂ ਗੱਡੀਆਂ ਵਾਲੇ ਲੰਘ ਰਹੇ ਆ ਜਾਂ ਮੋਟਰਸਾਈਕਲ ਵਾਲੇ ਲੰਘ ਰਹੇ ਆ ਭਰਾ, ਉਹ ਜ਼ਰੂਰ ਕਹਿ ਕੇ ਜਾ ਰਹੇ ਆ ਕਿ ਤਕਲੀਫ ਹੈ, ਇਸ ਤਕਲੀਫ ਨੂੰ ਉਜਾਗਰ ਕਰੋ। ਕੰਮ ਧੰਦੇ ਦਾ ਕਿੰਨਾ ਨੁਕਸਾਨ ਹੁੰਦਾ। ਮੈਂ ਤਾਂ ਹੈਰਾਨ ਹੈ, 80 ਸਾਲਾਂ 'ਚ ਉਹਨਾਂ ਕੋਲ ਸੜਕਾਂ ਹੀ ਨਹੀਂ ਬਣੀਆਂ, ਮੁੱਢਲੀਆਂ ਸਹੂਲਤਾਂ ਹੀ ਨਹੀਂ ਪੂਰੀਆਂ। ਮੈਂ ਕੱਲ ਰਾਤੀ ਵੀ ਕਿਹਾ ਸੀ, don't call them leaders, they are politicians and they are only politicians. Rather you can say they are investors. ਮੈਂ ਨਹੀਂ ਕਹਿੰਦਾ, ਲੋਕ ਕਹਿੰਦੇ ਨੇ ਕਿ ਇਨਵੈਸਟਮੈਂਟ ਹੀ ਹੁੰਦੀ ਹੈ।
ਜੇ ਸ਼ਹਿਰ ਨੂੰ ਲੀਡਰ ਕੋਈ ਚੰਗਾ ਮਿਲਿਆ ਹੁੰਦਾ 80 ਸਾਲਾਂ 'ਚ ਤਾਂ ਆਹ ਹਾਲਾਤ ਹੁੰਦੇ? ਆਹ ਬੱਚਾ ਸਕੂਲੋਂ ਆਇਆ। ਅੱਛਾ ਚਲੋ, ਸਾਡੇ ਟਾਈਮ 'ਚ ਤਾਂ ਅਸੀਂ ਮਾੜਾ ਮੋਟਾ ਪਾਣੀ 'ਚ ਨਹਾ ਵੀ ਲਈਦਾ ਸੀਗਾ, ਪਾਣੀ ਸਾਫ਼ ਸੁਥਰਾ ਹੁੰਦਾ ਸੀ। ਹੁਣ ਤਾਂ ਸੀਵਰੇਜ ਹੀ ਉਬਲੀ ਜਾਂਦਾ, ਸੀਵਰੇਜ ਦਾ ਪਾਣੀ ਉੱਬਲ ਉੱਬਲ ਕੇ ਬਾਹਰ ਨਿਕਲਦਾ ਗਰਮ ਹੋ ਹੋ ਕੇ, ਔਰ ਉਹਦੇ ਵਿੱਚ ਇਹ ਸਾਰਾ ਗੰਦ ਮੰਦ ਆ। ਹੁਣ ਇਹਦੇ ਅੰਦਰ ਕਿੰਨੇ ਜਰਮਸ ਹੋਣੇ ਆ। ਆ ਬੱਚਾ ਲੰਘ ਤਾਂ ਰਿਹਾ ਆ, ਉਹ ਪਿੱਛੇ ਇੱਕ ਨੌਜਵਾਨ ਵੀ ਆ ਰਿਹਾ, ਪਰ ਇਹਦੇ ਜਿਹੜਾ ਪਾਣੀ ਅੰਦਰ ਕਿੰਨੇ ਜਰਮਸ ਹੋਣੇ, ਕਿਉਂਕਿ ਸੀਵਰੇਜ ਦਾ ਪਾਣੀ ਮਿਕਸ ਹੋ ਚੁੱਕਾ, ਤਾਂ ਬਿਮਾਰੀਆਂ ਦੇ ਲੋਕ ਕਿੰਨੇ ਨੇੜੇ ਹੋ ਜਾਂਦੇ। ਹੁਣ ਉਹ ਵੀਰ ਵੀ ਉੱਥੇ ਬੈਠੇ ਨੇ, ਚਲੋ ਬੇਫਿਕਰ ਹੋ ਕੇ ਬੈਠੇ ਨੇ, ਪਰ ਮੈਂ ਕਿਤੇ ਨਾ ਕਿਤੇ ਸੋਚ ਪਾ ਰਿਹਾ ਕਿ ਅੰਦਰੋਂ ਬਾਣੀ ਤੇ ਜਿਹੜੀਆਂ ਬਿਮਾਰੀਆਂ ਉਹਦੇ ਕਿੰਨੇ ਨਜ਼ਦੀਕ ਨੇ ਉਹ। They are so much prone to the diseases. ਤਾਂ ਡਿਸੀਜ਼ਸ ਦੇ ਕਿੰਨੇ ਨੇੜੇ ਨੇ। ਡੇਂਗੂ ਸਾਲਾ ਇੱਥੇ ਇਦਾਂ ਫੈਲਦਾ ਜਿੱਦਾਂ ਕਰੋਨਾ ਫੈਲਦਾ ਹੁੰਦਾ। ਤਾਂ ਲੋਕ ਆਹ ਦੇ ਨਿਕਲ, ਮੈਂ ਕਿਹਾ ਨਾ ਬੈਠਾ ਸੀਗਾ, ਬੈਠੀ ਸੀ ਸੌਰੀ, ਤੇ ਉਹ ਦੁੱਖ ਦੱਸ ਕੇ ਗਈ ਆਪਣਾ, ਕਹਿੰਦੀ ਕਿ ਭਾਈ ਬੁਰੇ ਹਾਲਾਤ ਨੇ, ਦੂਜੇ ਏਰੀਏ 'ਚ ਜਾਣ ਨਹੀਂ ਦਿੰਦੇ, ਸਾਡੇ ਏਰੀਏ ਦੇ ਕੋਈ ਕੰਮ ਸਵਾਰਦੇ ਨਹੀਂ ਤੁਸੀਂ। ਉਹ ਜੇ ਤੂੰ ਕੱਲੇ ਹੱਸਦਾ, ਉਹ ਚੜ ਗਈ ਨਾ ਉੱਤੇ ਬਹਿ ਕੇ। ਮੈਂ ਦੱਸਿਆ ਮੇਰੀ ਤਾਕੀ ਦੇ ਕੋਲ ਬੈਠੀ ਆ। ਪਹਿਲਾਂ ਤਾਂ ਬੋਲੀ ਚੰਗਾ, ਫਿਰ ਸਮਝ ਕੇ ਕਹਿੰਦੀ ਲੈ ਜੇ ਪੀ ਬੱਤੀ ਤੇ ਮੇਰਾ ਮੂੰਹ ਦਿਖਾਤਾ ਫਿਰ ਆ ਜਾਣਾ ਲੀਡਰਾਂ ਨੇ ਸ਼ਾਮ ਨੂੰ, ਸਿਆਸਤਦਾਨਾਂ ਮੇਰੇ ਕੋਲ, ਤੂੰ ਬਹੁਤ ਬੋਲਦੀ ਆ। ਹੈਂ, ਉਹਦੇ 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 ਉਹ ਵਿਚਾਰੀ ਸਾਰੇ ਪਾਸੇ ਘੁੰਮੀ ਫਿਰੀ ਜਾਂਦੀ ਹੈ ਵੀ ਜਾ। ਉਹ ਦੱਸੋ ਉਹਨੇ ਰੂਟ ਕਿਹੜਾ ਚੂਜ਼ ਕੀਤਾ, ਥੜੀਓ ਥੜੀ ਜਾਂਦੀ ਹੈ। ਹੈਂ, ਆਹ ਹਾਲਾਤ ਨੇ ਬੰਦਿਆਂ ਦੇ, ਕੀ ਹਾਲਾਤ ਹੋਣਗੇ ਜੇ ਜਿਹੜੇ ਐਨੀਮਲਸ ਨੇ ਉਹ ਥੜੀਓ ਥੜੀ ਜਾ ਰਹੇ ਆ। ਉਹਦੇ ਉਹਦੇ ਉਹ ਗਲੀ 'ਚ ਜਾਣਾ, ਉਹਨੂੰ ਉੱਥੇ ਜਾਣਾ ਪੈ ਰਿਹਾ, ਰੂਟ ਦੇ ਕਿਹੜਾ ਲਿਆ ਉਹਨੇ, ਮਜਬੂਰੀ ਹੈ। ਔਰ ਬਹੁਤ ਵੱਡੀ ਨਿਰਾਸ਼ਾ ਹੈ ਮਨ 'ਚ ਸਾਡੇ ਇਹ ਹਾਲਾਤ ਦੇਖ ਕੇ। ਹੁਣ ਮਕੈਨਿਕ ਹੈ, ਉਹ ਦੇਖ ਰਿਹਾ ਵੀਰ, ਲਾਈਵ ਦੇਖ ਰਿਹਾ ਮਕੈਨਿਕ, ਉਹ ਮਕੈਨਿਕ ਵੀਰ ਹੈ। ਹੁਣ ਦੇਖੋ ਦੁਕਾਨਾਂ ਏਡੀਆਂ ਵੱਡੀਆਂ ਤਾਂ ਹੈ ਨਹੀਂ, ਸਹੂਲਤਾਂ ਇੰਨੀਆਂ ਤਾਂ ਹੈ ਨਹੀਂ, ਇਹਨਾਂ ਨੂੰ ਤਾਂ ਲੋਨ ਮਿਲਦੇ ਨਹੀਂ। ਲੋਨ ਤਾਂ ਮਿਲਣੇ ਮਾਲੀਆ ਨੂੰ, ਨੀਰਵ ਮੋਦੀ ਵਰਗਿਆਂ ਨੂੰ। ਇਹਨਾਂ ਨੇ ਜੇ ਕਿਤੇ ਲੋਨ ਲੈਣ ਜਾਣਾ ਤਾਂ ਘੀਸੀਆਂ ਕਰਾ ਕੇ ਲੋਨ ਵੀ ਨਹੀਂ ਦੇਣਾ। ਛੋਟੀ ਜਿਹੀ ਦੁਕਾਨ ਹੈ, ਉਹਦੇ ਅੰਦਰ ਮਸੀਂ ਇੱਕ ਸਮਾਨ ਹੀ ਰੱਖ ਹੁੰਦਾ। ਤੇ ਇਹਨਾਂ ਲੋਕਾਂ ਨੇ ਜਿਹੜੇ ਮਕੈਨਿਕ ਵੀਰ ਹੈ, ਜਿਹਨਾਂ ਨੇ ਰੋਜੀ ਰੋਟੀ ਤੋਰਨੀ ਆ, ਜੇ ਕੋਈ ਮੋਟਰਸਾਈਕਲ ਬਾਹਰ ਖੜ ਕੇ ਉਹਦਾ ਇਲਾਜ ਕਰਨਾ, ਮੋਟਰਸਾਈਕਲ ਸਵਾਰਨਾ, ਤਾਂ ਕਿੱਦਾਂ ਕਰਨਗੇ? ਹੈਂ, ਜਿਹੜੇ ਇੱਧਰੋਂ ਬੱਚੇ ਲੈ ਕੇ ਆਉਂਦੇ, ਉਹਦੇ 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 ਉਹ ਜਿੰਨੇ ਮਰਜ਼ੀ ਪੈਰ ਉੱਤੇ ਕਰ ਲਏ ਆ, ਪਰ ਬੂਟ ਪੈਰ ਗਿੱਲੇ ਹੋ ਗਏ। ਤੇ ਇਹ ਬਿਮਾਰੀ, ਇਹਨਾਂ ਬਿਮਾਰੀ ਹੀ ਲੱਗਦੀ ਹੈ ਜਦੋਂ ਬੂਟ ਗਿੱਲੇ ਹੋ ਕੇ ਸਾਰਾ ਦਿਨ ਇੱਦਾਂ ਘੁੰਮਣਾ। ਹੁਣ ਜਿਹੜੇ ਬੱਚੇ ਸਕੂਲ ਨੂੰ ਗਏ ਆ, ਜਿਨ੍ਹਾਂ ਦੀ ਵਰਦੀਆਂ ਗਿੱਲੀਆਂ ਹੋ ਗਈਆਂ, ਬਸਤੇ ਗਿੱਲੇ ਹੋ ਗਏ, ਬੂਟ ਜਰਾਬਾਂ ਗਿੱਲੀਆਂ ਹੋ ਗਈਆਂ, ਹੁਣ ਸਾਰਾ ਦਿਨ ਉਹ ਬੱਚਿਆਂ ਨੇ ਜਦੋਂ ਗਿੱਲੀਆਂ ਜਰਾਬਾਂ ਪਾ ਕੇ ਰਹਿਣਾ ਤਾਂ ਜ਼ੁਕਾਮ ਨਹੀਂ ਹੋਣਾ, ਸਨੀਜ਼ਿੰਗ ਨਹੀਂ ਹੋਣੀ? ਸੋਚ ਹੀ ਹੈ ਨਹੀਂ, ਦੂਰ ਦ੍ਰਿਸ਼ਟੀ ਹੈ ਨਹੀਂ, ਬਸ ਹਲ ਲ ਲ ਲ ਲ ਕਰਦੇ ਰਹਿੰਦੇ ਆ। ਆ ਵੋਟਾਂ ਜਾ ਕੇ ਕੱਲੇ ਕੱਲੇ ਨੇ ਚੀਕਣਾ, ਆ ਮੂਹਰੇ 26 ਵੀ ਆ ਜਾਣੀ, 27 ਵੀ ਆ ਜਾਣੀ, ਔਖੇ ਵੇਲੇ ਕੋਈ ਨਹੀਂ ਆਉਂਦਾ। ਤਾਂ ਕਿੱਡੇ ਕੁ ਕੰਮ ਹੈ ਯਾਰ, ਛੋਟੇ ਛੋਟੇ ਕੰਮ ਹੈ, ਨਿਕਾਸੀ ਨਹੀਂ ਤੁਹਾਡੇ ਤੋਂ 80 ਸਾਲਾਂ ਚੋਂ ਰਹੀ। ਬਹੁਤੇ ਬੱਚਿਆਂ ਨੇ ਤਾਂ ਛੁੱਟੀ ਵੀ ਕਰ ਲਈ ਹੋਣੀ ਆ। ਮੈਂ ਤਾਂ ਕਹਿੰਦਾ ਛੁੱਟੀ ਕਰਾਈ ਲੈਣੀ ਚਾਹੀਦੀ ਆ ਇਹੋ ਜਿਹੇ ਦਿਨਾਂ 'ਚ ਬੱਚਿਆਂ ਨੂੰ ਭੇਜਣ ਨਾਲ।
ਤਾਂ ਇਹ ਗਊਸ਼ਾਲਾ ਰੋਡ ਹੈ ਜੀ, ਮੈਂ ਤੁਹਾਨੂੰ ਅੱਗੇ ਵੀ ਦਿਖਾ ਦਿੰਦਾ। ਡੰਪ ਦੇ ਮਸਲੇ ਨੂੰ ਵੀ ਲੈ ਕੇ ਇੱਥੋਂ ਦੇ ਲੋਕ ਪੀੜਤ ਨੇ, ਪਰੇਸ਼ਾਨ ਨੇ। ਪਿਛਲੇ 6 ਸਾਲਾਂ ਤੋਂ ਜਿਵੇਂ ਰੇਲਵੇ ਰੋਡ ਤੇ ਅਸੀਂ ਆਵਾਜ਼ ਬੁਲੰਦ ਕਰ ਰਹੇ ਹਾਂ, ਸੀਰੀਅਸਲੀ 6 ਸਾਲਾਂ ਤੋਂ ਆਵਾਜ਼ ਬੁਲੰਦ ਕਰ ਰਹੇ ਹਾਂ, ਪਰ ਨਿਰਾਸ਼ਾ ਹੈ। ਉਸੇ ਤਰੀਕੇ ਪਿਛਲੇ 6 ਸਾਲਾਂ ਤੋਂ ਇਹਨਾਂ ਦੀ ਆਵਾਜ਼ ਵੀ ਬੁਲੰਦ ਕਰਦੇ ਆਏ ਹਾਂ ਅਸੀਂ। ਔਰ ਆ ਵੀ ਹਾਲਾਤ ਦੇਖ ਲਓ, ਆ ਜਿਨ੍ਹਾਂ ਨੇ ਘਰ ਪਾਏ ਹੋਣੇ ਆ, ਮਹਿਲਾਂ ਵਰਗੇ ਘਰ ਆ। ਆ ਦੇਖੋ, ਬਜ਼ੁਰਗ ਮਾਤਾ ਖੜੀ ਆ, ਉਹਨੇ ਲੰਘਣਾ, ਉਧਰੋਂ ਸਕੂਲ ਵੈਨ ਆ ਗਈ, ਉਹਨੂੰ ਪਿੱਛੇ ਜਾਣਾ ਪੈ ਗਿਆ, ਛਿੱਟੇ ਪੈ ਜਾਣੇ। ਹੁਣ ਸਕੂਲ ਵੈਨ ਵਾਲੇ ਦਾ ਵੀ ਨਹੀਂ ਕਸੂਰ, ਉਹ ਮਾਤਾ ਹੈ, ਬਜ਼ੁਰਗ ਹੈ, ਕਿੱਦਾਂ ਰਸਤਾ ਪਾਰ ਕਰੂ? ਆ ਜਿਨ੍ਹਾਂ ਨੇ ਕੋਠੀਆਂ ਮਹਿਲਾਂ ਵਰਗੀਆਂ ਬਣਾਈਆਂ, ਸੋਚਣਾ ਕਿ ਚੱਲ ਯਾਰ ਮੂਹਰੇ ਫਰੰਟ ਚੰਗਾ ਹੈ, ਪਤਾ ਥੋੜੇ ਹੋਣਾ ਕਿ ਪਾਣੀ ਤਾਂ ਉੱਪੜ ਉੱਪੜ ਕੇ ਅੰਦਰ ਨੂੰ ਆਉਣਾ। ਔਲੇ ਸਾਈਕਲ ਮੋਟਰਸਾਈਕਲ ਵਾਲੇ ਵੀ ਉਹੀ ਦੇਖ, ਇੱਕ ਪਾਸੇ ਦੀ ਜਾਣਾ ਪੈਂਦਾ ਇੱਥੇ, ਪਤਾ ਨਹੀਂ ਵਿੱਚ ਕਾਰ ਕੋਈ ਟੋਇਆ ਹੋਵੇ ਤਾਂ ਮੋਟਰਸਾਈਕਲ ਗੱਡ ਹੋ ਜਾਣਾ ਵਿੱਚ। ਫਿਰ ਲੋਕਾਂ ਨੇ ਕਹਿਣਾ ਅੱਛਾ ਕਸੂਰ ਟੋਇਆਂ ਦਾ ਹੁੰਦਾ। ਸਾਡੇ ਇੱਥੇ ਨਵਾਂ ਹੀ ਰਿਵਾਜ ਚੱਲ ਜਾਂਦਾ ਵੀ ਪਤਾ ਨਹੀਂ ਕੋਈ ਪੀਤੀ ਹੋਣੀ ਆ, ਪਤਾ ਨਹੀਂ ਕੋਈ ਖਾਧਾ ਹੋਣਾ ਜਿਹੜਾ ਵਿੱਚ ਗੁੜਨ ਹੋ ਗਿਆ। ਡਿਫਿਕਲਟੀਜ਼ ਨੇ, ਬਹੁਤ ਔਖਾ ਹੈ। ਅੱਗੇ ਦਿਖਾਉਂਦੇ ਆ, ਦਿਖਾਓ ਵੀ ਜੀ ਅੱਗੇ। ਔਰ ਮੈਂ ਤਾਂ ਦੇਖੋ ਕੱਲ੍ਹ ਹੀ ਕਿਹਾ ਸੀਗਾ ਕਿ ਮੀਂਹ ਪੈਣ ਦਾ ਖਤਰਾ ਹੈ। ਹੁਣ ਮੈਨੂੰ ਕੁਝ ਲੋਕ ਮੇਰੇ ਯਾਰ ਦੋਸਤ ਹੀ ਆ, ਕਿਉਂਕਿ ਰੇਲਵੇ ਰੋਡ ਦੀ ਵੀਡੀਓ ਬਣਾ ਕੇ ਆਏ, ਉਹ ਕਹਿੰਦੇ ਕਿ ਯਾਰ ਤੇਰੇ ਵੀ ਸੀਐਮ ਸਾਹਿਬ ਵਾਂਗੂ ਕਿਤੇ 32 ਦੰਦ ਤਾਂ ਨਹੀਂ। ਮੈਂ ਕਿਹਾ 33 ਸੀਗਾ, ਇੱਕ ਪਿੱਛੇ ਟੁੱਟਿਆ, ਸ਼ਾਇਦ 32 ਹੋ ਗਏ। ਸੋ ਮੈਂ ਤਾਂ ਵੈਦਰ ਰਿਪੋਰਟ ਦੇ ਕੇ ਕਿਹਾ ਸੀ, ਆਹ ਦਿਖਾ ਜਰਾ। ਹੁਣ ਇਹ ਚ ਕੁਦਰਤ ਨੂੰ ਕਿਵੇਂ ਮਾੜਾ ਕਹੋਗੇ ਤੁਸੀਂ? ਹੁਣ ਇਹ ਚ ਕੁਦਰਤ ਨੂੰ ਕਿੱਦਾਂ ਤੁਸੀਂ ਮਾੜਾ ਕਹੋਗੇ? ਆਹ ਦੇ, ਆਹ ਦਿਖਾ, ਦਿਖਾ ਮਾੜਾ ਜ਼ੂਮ ਕਰਕੇ। ਫਿਰ ਕਹਿੰਦੇ ਕਿ ਕੁਦਰਤ ਮਾੜੀ ਆ ਜੀ, ਕੁਦਰਤ ਦੀ ਕਰੋਪੀ ਆ ਜੀ। ਕਈ ਲੀਡਰ ਨਾ ਫਿਰ, ਸੌਰੀ ਮੈਂ ਲੀਡਰ ਕਹਿ ਰਿਹਾ, ਕਈ ਫਿਰ ਸਿਆਸਤਦਾਨ ਆਪਣੀ ਸਿਆਸਤ ਚਮਕਾਉਣ ਲਈ ਲੀਡਰ ਨਹੀਂ ਕਹਿਣਾ, ਸਿਆਸਤਦਾਨ ਕਹਿਣਾ। ਫਿਰ ਕਹੋਗੇ ਇਹ ਤਾਂ ਕੁਦਰਤੀ ਕਰੋਪੀ ਆ ਜੀ, ਅਸੀਂ ਕੀ ਕਰੀਏ। ਆਹ ਕਰੋਪੀ ਤੁਹਾਡੀ ਥੱਲੇ ਨਿਕਲਦੀ ਪਈ ਮਾਂ, ਇਹਨੂੰ ਸਾਂਭੋ। ਦਿਖਾਈ ਜਰਾ, ਜ਼ੂਮ ਇਨ ਕਰੀ। ਆਹ ਦੇ, ਉਹਦੇ ਬਬਲਸ ਨਿਕਲਦੇ। ਆਖੇ ਬਾਹਰਲੀਆਂ ਕੰਟਰੀਆਂ 'ਚ ਲੋਕ ਜਾ ਕੇ ਫੋਟੋਆਂ ਖਿਚਾਉਂਦੇ ਆ ਕਿ ਥੱਲੇ ਉਹਨਾਂ ਨੇ ਬਬਲਸ ਕੱਢੇ ਹੁੰਦੇ ਆ ਨਾ, ਇੱਕ ਜਗ੍ਹਾ ਤੋਂ ਨਿਕਲਦੇ ਦੂਜੀ ਜਗ੍ਹਾ ਜਾ ਕੇ ਪੈਂਦੇ। ਇੱਥੇ ਸੀਵਰੇਜ ਨਹੀਂ ਸਾਫ਼ ਹੁੰਦਾ। ਇਹ ਨਹੀਂ ਕਰਨੇ ਦੁਬਈ ਦੇ ਮੁਕਾਬਲੇ, ਇਹ ਨਹੀਂ ਬਣਨਾ ਵਿਸ਼ਵ ਗੁਰੂ। ਆ ਲੈ ਦੱਸ, ਆ ਵੀ ਸੀਵਰੇਜ ਦਾ ਪਾਣੀ ਨਿਕਲ ਜਾਂਦਾ। ਫਿਰ ਇਹ ਦੱਸ ਮੈਂ ਕਿ ਬਚ ਜਾਂਦੇ ਆ, ਹੈ ਪਾਣੀ ਹੁੰਦਾ ਸੀਵਰੇਜ ਦਾ, ਫਿਰ ਕਹਿ ਦਿੰਦੇ ਆ ਜੀ ਮੀਂਹ ਕਰਕੇ ਨੁਕਸਾਨ ਹੈ ਜੀ। ਆਓ ਲੈ ਆਓ, ਦਿਖਾਓ ਬਿਮਾਰੀ ਦੇਖ, ਉਹ ਬਿਮਾਰੀਆਂ ਦੇ ਪਹਾੜ। ਕੁਝ ਅਸੀਂ ਵੀ ਅਣਗਹਿਲੀਆਂ ਕਰਦੇ, ਥਾਂ ਥਾਂ ਤੇ ਕੂੜਾ ਸਿੱਟਦੇ ਹਾਂ। ਪਲਾਸਟਿਕ ਦੀ ਵਰਤੋਂ ਅੱਜ ਤੱਕ ਨਹੀਂ ਬੰਦ ਹੋ ਸਕੀ ਇਹਨਾਂ ਤੋਂ। ਨਸ਼ੇ ਤਾਂ ਇਹਨਾਂ ਨੇ ਕੀ ਬੰਦ ਕਰਨੇ ਆ, ਆ ਪਲਾਸਟਿਕ ਦੀ ਵਰਤੋਂ ਨਹੀਂ ਬੰਦ ਹੁੰਦੀ। ਅੱਛਾ ਇਹਨਾਂ ਕੋਲ ਹੁਣ ਚਾਈਨਾ ਡੋਰ ਸ਼ੁਰੂ ਹੋ ਜਾਣੀ, ਉਹ ਨਹੀਂ ਬੰਦ ਹੋਣੀ।
ਚਾਈਨਾ ਡੋਰ ਨਹੀਂ ਬੰਦ ਹੁੰਦੀ ਆ, ਪਲਾਸਟਿਕ ਦੀ ਵਰਤੋਂ ਨਹੀਂ ਬੰਦ ਹੁੰਦੀ। ਵੀ ਹਿਮਾਚਲ ਨੇ ਕਦੋਂ ਦੀ ਪਲਾਸਟਿਕ ਬੰਦ ਕੀਤੀ ਆ? ਮੈਨੂੰ ਯਾਦ ਆ, ਅੱਜ ਤੋਂ 20 ਸਾਲ ਪਹਿਲਾਂ ਦੀ ਗੱਲ ਹੈ, ਮੈਂ ਸ਼ਿਮਲੇ ਗਿਆ ਸੀ। ਚਲੋ ਉੱਦਾਂ ਕਈ ਵਾਰ ਗਏ, ਮੈਂ ਉੱਥੇ ਜਾ ਕੇ ਬੰਦੇ ਨੂੰ ਕਿਹਾ ਵੀ ਕੋਈ ਬ੍ਰੈਡ ਵਗੈਰਾ ਲੈਣ ਗਏ, ਤੇ ਉਹਨੇ ਮੈਨੂੰ ਜਿਹੜਾ ਲਿਫਾਫਾ ਪਲਾਸਟਿਕ ਦਾ ਨਹੀਂ ਦਿੱਤਾ, ਪੇਪਰ ਵਾਲਾ ਦਿੱਤਾ। ਮੈਂ ਕਿਹਾ ਜੀ ਪਲਾਸਟਿਕ, ਕਿਉਂਕਿ ਇੱਥੇ ਆਦਤ ਬਣੀ ਆ ਵੀ ਫੜਨਾ ਸੌਖਾ ਜੂ ਹੈਂਡਲ ਤੋਂ, ਕਹਿੰਦੇ ਜੀ ਇੱਥੇ ਤਾਂ ਬੈਨ ਆ। ਮਤਲਬ 20 ਸਾਲ ਪਹਿਲਾਂ ਜੇ ਸਾਡਾ ਗਵਾਂਢੀ ਸੂਬਾ ਜਾਗਰਤ ਹੋ ਗਿਆ, ਤਾਂ ਅਸੀਂ ਯਾਰ ਹੱਲੇ ਵੀ ਭੁਲੇਖਿਆਂ 'ਚ ਫਿਰਦੇ ਆ। ਪਲਾਸਟਿਕ ਕਿੰਨੀ ਡੇਂਜਰਸ ਹੈ, ਜਿੱਥੇ ਕਹਿੰਦੇ ਉਹਨੂੰ ਰੱਖ ਦਿੰਨੇ ਆ ਜਾਂ ਪਲਾਸਟਿਕ ਇੱਥੇ, ਉਹ ਚੀਜ਼ ਕਦੀ ਉਪਜਾਊ ਨਹੀਂ ਹੁੰਦੀ। ਤਾਂ ਅਸੀਂ ਆਪ ਬੰਜਰ ਬਣਾ ਰਹੇ ਆ। ਆ ਦੇਖੋ ਸੀ ਹਾਲਾਤ ਕੀ ਆ। ਇੱਥੋਂ ਸਵੇਰੇ ਬੱਚੇ ਸਕੂਲ ਨੂੰ ਜਾਂਦੇ ਆ, ਹੈ ਬਾਹਰਲੀਆਂ ਕੰਟਰੀਆਂ 'ਚ ਜਿਹੜੇ ਪੰਛੀ ਆ ਉਹਨਾਂ ਨੂੰ ਵਧੀਆ ਚੋਗਾ ਮਿਲਦਾ, ਇੱਥੇ ਦੇਖ ਵਿਚਾਰੇ ਗੰਦ ਖਾਣ ਨੂੰ ਮਜਬੂਰ ਹੋਏ। ਦਿਖਾਈ ਜਰਾ, ਬੱਤਖ ਹੈ, ਕਿੰਨੀ ਪਿਆਰੀ ਬੱਤਖ ਹੈ, ਉਹ ਗੰਦ ਖਾਣ ਨੂੰ ਮਜਬੂਰ ਹੈ। ਫੇਰ ਕਹਿਣਾ ਬਿੱਲਾ ਗਾਲਾਂ ਕੱਢਦਾ। ਉਹ ਦਿਖਾਈ ਜਰਾ, ਉਹ ਦਿਖਾਈ ਦੇ, ਉਹ ਬੱਤਖ ਵਿਚਾਰੀ। ਲੈ ਦੱਸੋ ਤੁਸੀਂ ਬੰਦੇ ਕੀ ਸਾਂਭਣੇ ਯਾਰ, ਤੁਹਾਡੇ ਕੋਲ ਤਾਂ ਕੁਦਰਤ ਦਾ ਜਿਹੜੇ ਨਾਯਾਬ ਤੋਹਫੇ ਉਹ ਨਹੀਂ ਸਾਂਭ ਹੁੰਦੇ। ਲੈ ਦੱਸੋ ਆਹ ਆ ਹਾਲਾਤ। ਇਹ ਨਹੀਂ ਬਣਨਾ ਵਿਸ਼ਵ ਗੁਰੂ, ਇਹ ਨਹੀਂ ਬਣਾਉਣਾ ਰੰਗਲਾ ਪੰਜਾਬ। ਆ ਰੰਗਲਾ ਪੰਜਾਬ ਦੇਖ ਲਓ, ਹੱਦ ਹੈ ਯਾਰ ਤੁਹਾਡੇ। ਅੱਛਾ, ਜਿਹੜੇ ਵਿਚਾਰੇ ਇੱਥੇ ਫਿਰ ਇਹਨੂੰ ਅੱਗ ਵੀ ਲਾ ਦਿੰਦੇ ਕਈ ਵੇਲੇ, ਉਹ ਮੁਲਾਜ਼ਮ ਵੀ ਵਿਚਾਰੇ ਕੀ ਕਰਨ, ਕੂੜਾ ਹੀ ਇੰਨਾ ਸ਼ਹਿਰ 'ਚ। ਔਰ ਉਹ ਜਿਹੜੇ ਹੁਣ ਨੇੜੇ ਤੇੜੇ ਜਿਹੜੇ ਘਰ ਆ, ਇੱਥੇ ਲੋਕ ਰਹਿੰਦੇ, ਲੋਕ ਰਹਿੰਦੇ ਆ ਇੱਥੇ। ਹੁਣ ਆਹ ਦੇਖੋ, ਇਹਦੇ ਵਿੱਚ ਵੀ ਪਾਣੀ ਬਬਲਸ ਨਿਕਲਦੇ ਪਏ ਆ, ਕਿਤੇ ਨਾ ਕਿਤੇ ਗਟਰ ਹੋਣਾ। ਜਾਂ ਇੱਥੇ ਇੰਨਾ ਡੂੰਘਾ, ਸਵੇਰੇ ਸਕੂਲ ਦੇ ਬੱਚੇ ਜਾਂਦੇ ਆ, ਰਿਕਸ਼ੇ ਵੀ ਆਉਂਦੇ ਹੋਣੇ, ਆਟੋ ਰਿਕਸ਼ੇ ਵੀ ਆਉਂਦੇ ਹੋਣੇ ਆ। ਇੱਥੇ ਕੋਈ ਟੋਇਆ ਹੋਵੇ ਜਾਨਲੇਵਾ, ਜਾਨਲੇਵਾ ਹੀ ਟੋਇਆ ਕਹੂੰ ਮੈਂ ਤਾਂ, ਕੌਣ ਜ਼ਿੰਮੇਵਾਰ ਹੈ? ਆਹ ਦੇਖੋ ਕਿੰਨਾ ਉੱਚਾ ਜਿਹਾ ਬਣਾਇਆ ਉਹਨੂੰ, ਆਹ ਗਟਰ ਨੂੰ। ਜੇ ਪਾਣੀ ਥੋੜਾ ਲੈਵਲ ਉੱਚਾ ਹੋਵੇ ਕਿੱਦਾਂ ਜੱਜਮੈਂਟ ਹੋਊਗੀ ਯਾਰ? ਕੋਈ ਆਟੋ ਰਿਕਸ਼ੇ ਵਾਲਾ ਪਲਟ ਸਕਦਾ, ਕੋਈ ਰਿਕਸ਼ੇ ਵਾਲਾ ਪਲਟ ਸਕਦਾ। ਕੋਈ ਹੈ ਇਹਨਾਂ ਦਾ ਦੀਨ ਧਰਮ, ਕੋਈ ਹੈ ਇਹਨਾਂ ਦੀ ਸੋਚ, ਦੂਰ ਦ੍ਰਿਸ਼ਟੀ? ਜਿੱਦਾਂ ਜਿੱਦਾਂ ਦਾ ਲੱਗਦਾ ਤਾਂ ਕਰਨਾ। ਆਹ ਦੇ ਆਹ ਵੀ ਕਿੰਨਾ ਉੱਪਰ ਆ, ਕੋਈ ਮੋਟਰਸਾਈਕਲ ਵਾਲਾ ਪਿੱਛੋਂ ਤੇਜ਼ ਆਵੇ, ਉਹਨੂੰ ਠੋਕਰ ਲੱਗ ਜਵੇ। ਹੈ ਮੁੰਡੇ ਤਾਂ ਤੈਨੂੰ ਪਤਾ ਹਨੇਰੀ ਬਣਾ ਦਿੰਦੇ, 19 19 ਸਾਲ ਦੇ, 20 20 ਸਾਲ ਦੇ। ਅਸੀਂ ਵੀ ਇਸੇ ਉਮਰ ਚੋਂ ਲੰਘੇ ਆ। ਆਹ ਘਰ ਆ, ਮੈਂ ਅੱਗੇ ਵੀਡੀਓ ਕਰਕੇ ਗਿਆ ਸੀ 2019 ਚ, ਸੁਣ ਲਓ। ਇੱਥੇ ਇੱਕ ਭੈਣ ਜੀ ਆ, ਬੱਚੇ ਨੂੰ ਪੜ੍ਹਾਉਂਦੇ ਆ ਬਹੁਤ ਵਧੀਆ। ਉਹ ਬੱਚੇ ਕਹਿੰਦੇ ਇੱਥੇ ਬਹਿ ਕੇ ਪੜ੍ਹ ਨਹੀਂ ਸੀ ਹੁੰਦਾ। 2019 ਦੀ ਵੀਡੀਓ ਮੇਰੀ ਕੱਢ ਕੇ ਦੇਖ ਲਿਓ, 6 ਸਾਲ ਪਹਿਲਾਂ ਦੀ। 6-6 ਸਾਲ ਹੋ ਗਏ, ਮੇਰੇ ਵਰਗੇ ਨਹੀਂ ਪ੍ਰੋਟੈਸਟ ਕਰਦੇ ਰੇਲਵੇ ਰੋਡ ਲਈ, ਆ ਡੰਪ ਲਈ, ਹੋਰ ਮਸਲਿਆਂ ਲਈ। ਤੇ ਜਿਹੜੇ ਬਾਕੀ ਸਾਡੇ ਤੋਂ ਪੁਰਾਣੇ ਨੇ, ਸੀਨੀਅਰਸ ਨੇ, ਉਹ ਪਤਾ ਨਹੀਂ ਕਦੋਂ ਤੇ ਪ੍ਰੋਟੈਸਟ ਕਰ ਰਹੇ ਆ, ਸੁਣਵਾਈ ਕਿਸੇ ਦੀ ਨਹੀਂ। ਇਹਨਾਂ ਨੇ ਫੇਰ ਆਣਾ ਹਲਾ ਲੱਲਾ ਲੱਲਾ ਕਰਕੇ, ਫਿਰ ਲੋਕਾਂ ਨੇ ਕਹਿਣਾ ਮੈਂ ਉਹਦੇ ਨਾਲ ਆ, ਮੈਂ ਉਹਦੇ ਨਾਲ ਆ। ਆਪਣੇ ਨਾਲ ਵੀ ਹੋ ਜਾਓ, ਹੈ ਆਪਣੇ ਬੱਚਿਆਂ ਨਾਲ ਹੀ ਹੋ ਜਾਓ, ਕੋਈ ਮਾੜਾ ਮੋਟਾ ਕਰ ਲਓ, ਤੁਸੀਂ ਵੀ ਸੱਚ ਦਾ ਸਾਥੀ ਬਣ ਜਾਓ। ਆਹ ਰੇਲਵੇ ਰੋਡ ਇਦਾਂ ਦਾ ਬਣਿਆ, ਦਿਖਾਈ ਜਰਾ ਮੂਹਰੇ।
ਇੱਟਾਂ ਸਿੱਟੀਆਂ ਉੱਥੇ ਕੱਲ, ਕਹਿੰਦੇ ਲੈਂਟਰ ਵੀ ਪਾਈ ਦਿੰਦੇ ਹੈਂ। ਮੈਂ ਜ਼ਿਆਦਾ ਤਾਂ ਨਹੀਂ ਬੋਲ ਰਿਹਾ, ਪਰ ਜੋ ਬੋਲ ਰਿਹਾ ਸੱਚ ਬੋਲ ਰਿਹਾ ਯਾਰ। ਕਿਸੇ ਨੂੰ ਮੈਨੂੰ ਕਿਸੇ ਦੀ ਪਰਵਾਹ ਨਹੀਂ ਸਿਆਸਤਦਾਨ ਦੀ, ਪਰਿਵਾਰਕ ਮੈਂਬਰ ਨਾ ਕਹਿਣ ਕਿ ਬੇਟਾ ਤੂੰ ਜ਼ਿਆਦਾ ਬੋਲ ਰਿਹਾ। ਆ ਲੈ ਆ ਦੇ ਕਿੱਡਾ ਬੜਾ, ਮੈਂ ਬੈਕ ਕਰਕੇ ਦਿਖਾਉਣਾ ਤੁਹਾਨੂੰ ਜੋ ਮੈਂ ਕਹਿ ਰਿਹਾ ਸੀ। ਮੰਨ ਲਓ ਪਿੱਛੇ ਕੋਈ ਮੋਟਰਸਾਈਕਲ ਵਾਲਾ ਤੇਜ਼ੀ ਨਾਲ ਆ ਜਾਵੇ, ਕਿਉਂਕਿ ਬੱਚੇ ਨਹੀਂ ਪਰਵਾਹ ਕਰਦੇ, ਉਹ ਕਿੰਨਾ ਉੱਪਰ ਨੂੰ ਆ ਹੈ ਕਿ ਨਹੀਂ, ਅੱਧਾ ਫੁੱਟ ਮਤਲਬ 4 ਇੰਚ ਦਾ ਉੱਤੇ ਹੈਗਾ। ਜੇ ਪਿੱਛੋਂ ਤੇਜ਼ ਮੋਟਰਸਾਈਕਲ ਆ ਜਾਵੇ, ਇੱਧਰ ਟੋਇਆ ਆ, ਉੱਧਰ ਟੋਇਆ ਆ, ਸੌਰੀ ਵੀਰ, ਉੱਧਰ ਟੋਇਆ ਆ ਤੇ ਉੱਧਰ ਉਹ ਦੇਖੋ ਗਟਰ ਕਿੰਨਾ ਉੱਚਾ ਆ। ਹਾਦਸਾ ਬਣਦਾ ਕਿ ਨਹੀਂ ਬਣਦਾ? ਇਹ ਤਾਂ ਸਾਡੇ ਲੋਕਾਂ ਦੀ ਮੈਮਰੀ ਤੇਜ਼ ਆ, ਬਦਾਮ ਖਾ ਖਾ ਕੇ ਉਹਨਾਂ ਨੂੰ ਪਤਾ ਟੋਏ ਕਿੱਥੇ ਕਿੱਥੇ ਆ, ਯਾਦ ਆ। ਜਿਹੜੀ ਸੈਂਸਸ ਆ ਉਹ ਕੈਚ ਕਰ ਲੈਂਦੀ ਆ। ਉਹਦੇ ਗੱਡੀ 'ਚ ਸ਼ੀਸ਼ਾ ਡਾਊਨ ਕੀਤਾ, ਘਬਰਾਹਟ ਹੁੰਦੀ ਹੋਊਗੀ, ਪਰ ਨੱਕ ਤੇ ਰੁਮਾਲ ਰੱਖਿਆ, ਉਹ ਲੰਘ ਹੀ ਨਹੀਂ ਸਕਦੇ ਇਸ ਏਰੀਏ 'ਚੋਂ। ਆ ਲੈ ਦੱਸੋ, ਉਹ ਜਿਹੜੀਆਂ ਸੀਟਾਂ ਵੀ ਅੱਧੀ ਸਿੱਟੀਆਂ ਆ, ਉਹ ਇੰਗਲਿਸ਼ ਸੀਟ ਸਿੱਟੀ ਪਈ ਆ, ਵੀ ਦੱਸ ਇੱਥੇ ਕਿੰਨੇ ਬਹਿਣਾ ਆ ਕੇ। ਆਹ ਲੈ, ਉਹ ਦੇਖੋ ਉਧਰ ਬੇਸਹਾਰਾ ਪਸ਼ੂ, ਇਹਨਾਂ ਦੇ ਨਾਮ ਤੇ ਕਾਉਸੈਸ ਲਿਆ ਜਾਂਦਾ, ਉਹ ਵਿਚਾਰੇ ਕਿੱਥੇ ਗੰਦ 'ਚ ਬੈਠੇ ਆ। ਕਿੰਨੇ ਮੁੱਦੇ ਯਾਰ, ਕਿਹਨੂੰ ਕਿਹਨੂੰ ਬੰਦਾ ਦਿਖਾਵੇ, ਕਿਹਨੂੰ ਕਿਹਨੂੰ ਅੰਡਰਲਾਈਨ ਕਰੇ, ਹੈ ਹੀ ਨਹੀਂ, ਰੱਬ ਆਸਰੇ ਕੰਮ ਚੱਲਦਾ। ਗਲਤੀਆਂ ਆਪਣੀਆਂ ਮੁੜ ਕੇ ਉਹਦਾ ਨਾਲ ਕੁਦਰਤੀ ਕਰੋਪੀ। ਇਹ ਹੁਣ ਮੁਲਾਜ਼ਮ ਵੀ ਵਿਚਾਰੇ ਕੀ ਕਰਨ, ਇਹ ਮੁਲਾਜ਼ਮ ਵਿਚਾਰੇ ਜੀ ਤੋੜ ਮਿਹਨਤ ਕਰਦੇ ਆ। ਸਹੂਲਤ ਤਾਂ ਸਰਕਾਰਾਂ ਨੇ ਦੇਣੀ ਆ, ਸਿਆਸਤਦਾਨਾਂ ਨੇ ਦੇਣੀ ਆ, ਮੁਲਾਜ਼ਮ ਤਾਂ ਹੁਕਮ ਬਜਾ ਦਿੰਦੇ ਆ। ਮੁਲਾਜ਼ਮ ਵਿਚਾਰੇ ਕਿੰਨਾ ਕੁ ਕੂੜਾ ਚੱਕੀ ਜਾਣ, ਕਿਉਂ? ਹਰ ਇੱਕ ਬੰਦੇ ਦੀ ਕਪੈਸਿਟੀ ਹੁੰਦੀ ਹੈ, ਐਫਰਟ ਕਰਦੇ ਆ ਇਹ ਐਫਰਟਸ ਕਰਦੇ ਨੇ, ਪਰ ਕਿੰਨੇ ਕੁ ਜ਼ਿਆਦਾ ਕਰ ਲੈਣ ਹੈ ਬਈ। ਜੇ ਦਿਓ ਜਵਾਬ, ਮੁੜ ਕੇ ਨਾ ਸਿਰ ਭਾਂਡਾ ਵੀ ਨਹੀਂ ਭੰਨਿਆ ਜਾ ਸਕਦਾ। ਲੰਘੋ ਜੀ ਲੰਘੋ। ਸੋ ਮਾਹੌਲ ਇਹੀ ਹੈ ਜੀ ਪੂਰੇ ਪਾਸੇ। ਗੜਸ਼ੰਕਰ ਰੋਡ ਤੋਂ ਕਾਲਸ ਆਈ ਜਾਂਦੀ, ਹੁਣ ਵਿੱਚੇ ਫੋਨ ਵੱਜੀ ਜਾਂਦਾ, ਉਹ ਕਹਿੰਦੇ ਸਾਨੂੰ ਦਿਖਾ ਕੇ ਜੋ। ਕਲਾਮ ਰੋਡ ਤੋਂ ਫੋਨ ਆਈ ਜਾਂਦਾ। ਰਾਹੋਂ ਰੋਡ ਤੇ ਕਈ ਵਾਰੀ ਮੈਂ ਵੀਡੀਓ ਬਣਾ ਚੁੱਕਾ, ਕਈ ਵਾਰੀ ਲਿਟਰਲੀ ਮੈਂ ਬੋਲ, ਮਤਲਬ ਸੱਚੀ ਗੱਲ ਹੈ, ਕਈ ਵਾਰੀ ਵੀਡੀਓ ਬਣਾ ਚੁੱਕਾ ਬਈ ਉਹ ਨਾਗਬਲ ਜੇ ਹੈਗੇ ਆ ਸੜਕ ਦੇ ਉੱਤੇ, ਰੇਲਵੇ ਰੋਡ ਦੀ ਜਿਹੜੀ ਸੜਕ ਹੈ ਨਾਗਬਲ ਆ, ਉਹਦੇ ਟੋਏ ਪੂਰ ਤੋਂ ਬੰਦਾ ਕਿਵੇਂ ਓਵਰਟੇਕ ਕਰਨ ਲੱਗਾ, ਦੂਜੇ ਟਰੈਕ ਜਾਂਦਾ ਤਾਂ ਆਮੋ ਸਾਹਮਣੇ ਟੱਕਰ ਹੁੰਦੀ ਆ। ਦੋ ਕੁ ਮੌਤਾਂ ਦੀ ਖਬਰ ਵੀ ਮੈਂ ਕਰ ਚੁੱਕਾ। Who cares, ਕਿਹਨੂੰ ਫਿਕਰ ਹੈ? ਅਗਲਾ ਕਹਿੰਦਾ ਅਸੀਂ ਮੌਜੀ ਠਾਕਰ, ਅਸੀਂ ਮੌਜਾਂ ਲੈਣੀਆਂ, ਤੁਸੀਂ ਕਲਪੀ ਚਲੋ। ਆਪਣੇ ਨਿਆਣੇ ਸਾਰਿਆਂ ਦੇ ਬਾਹਰ ਸੈੱਟ ਸੁੱਟੇ ਆ, ਠੀਕ ਨਹੀਂ? ਅਸੀਂ ਵੀ ਰੌਲਾ ਕਿੰਨੀ ਕੁ ਦੇਰ ਪਾਲਾਂਗੇ।
ਉਹ ਫਿਰ ਤੋਂ ਅਸੀਂ ਉਸ ਪਾਸੇ ਚੱਲੇ ਆ। ਵੀਡੀਓ ਨੂੰ ਰੈਪ ਅਪ ਕਰ ਦਈਏ ਕਿ ਭੈਣ ਭਰਾ ਜੁੜੇ ਹੋਏ ਆ। ਇਹ ਮਨੋਰੰਜਨ ਵਾਲੀਆਂ ਗੱਲਾਂ ਨਹੀਂ ਆ, ਇਹ ਸੀਰੀਅਸ ਇਸ਼ੂ ਆ, ਇਹ ਸੀਰੀਅਸ ਇਸ਼ੂ ਆ। ਹੁਣ ਆ ਮਾਤਾ ਖੜੀ ਤਾਂ ਹੈ ਬਾਹਰ, ਪਰ ਆਹ ਗੰਦਗੀ ਕਿੰਨੀ ਆ। ਹੁਣ ਉਹ ਬੇਫਿਕਰੇ ਖੜੇ ਆ, ਫੋਨ ਤੇ ਗੱਲ ਕਰ ਰਹੇ ਆ, ਪਰ ਆਹ ਬਿਮਾਰੀ ਆ ਸੁਦੀ। ਇੱਥੇ ਇਲਾਜ ਵੀ ਕਿੰਨਾ ਕੁ ਮਿਲਦਾ? ਜੇ ਪ੍ਰਾਈਵੇਟ ਡਾਕਟਰ ਕੋਲ ਚੱਲ ਜਾਓ, ਉਹ ਵੱਢਣ ਨੂੰ ਤਿਆਰ ਨੇ। ਆ ਦੇ ਉਹ ਮੇਰੇ ਵੀਰੋ ਹੌਲੀ ਆ ਜਾਓ, ਪ੍ਰਾਈਵੇਟ ਵਾਲੇ ਵੱਢਣ ਨੂੰ ਤਿਆਰ ਨੇ। ਕੋਈ ਹੈ ਹੀ ਨਹੀਂ ਵੀ ਕੋਈ ਰੂਪ ਰੇਖਾ ਦੇ ਦਿਓ ਵੀ ਇਹ ਤੋਂ ਵੱਧ ਪੈਸੇ ਨੇ। ਕੋਈ ਰੂਮ ਦਾ 5000 ਚਾਰਜ ਕਰੀ ਜਾਂਦਾ ਪੇਸ਼ੈਂਟ ਨੂੰ ਐਡਮਿਟ ਕਰਕੇ, ਕੋਈ 2500 ਲਈ ਜਾਂਦਾ, ਕੋਈ ਕੁਛ, ਕੋਈ ਕੁਛ, ਕੋਈ ਸਿਸਟਮ ਹੀ ਹੈ ਨਹੀਂ। ਬੰਦਾ ਦੇਖਦੇ ਆ ਵੀ ਬੂਟ ਕਿਹੜੇ ਪਾਏ ਆ, ਕੱਪੜੇ ਕਿਹੜੇ ਪਾਏ ਆ, ਉਸ ਹਿਸਾਬ ਨਾਲ ਟੀਕਾ ਲੱਗ ਜਾਂਦਾ। ਕੋਈ ਸਿਸਟਮ ਹੈ? ਆਹ ਮਹੱਲਾ ਜਿਹੜਾ ਪਿਛਲੇ ਸਾਲ ਕਿੰਨਾ ਬਿਮਾਰ ਰਿਹਾ, ਇੱਥੇ ਡੇਂਗੂ ਦੀ ਕਿੰਨੀ ਬਿਮਾਰੀ, ਗਲੀਆਂ ਨਾਲੀਆਂ ਭਰੀਆਂ ਰਹੀਆਂ ਇਹਨਾਂ ਦੀਆਂ। ਕੋਈ ਆਉਂਦਾ ਪ੍ਰਾਈਵੇਟ ਕਿਤੇ ਦਵਾਈ ਲੈਣ ਚੱਲ ਜਾਣ, ਅਗਲਾ ਸਾਲ ਦੀ ਕਮਾਈ ਲੈ ਜਾਂਦਾ। ਮੈਂ ਗਲਤ ਤਾਂ ਨਹੀਂ ਕਹਿ ਰਿਹਾ? ਕਿੰਨੇ ਸਾਨੂੰ ਕਾਲਸ ਆਈਆਂ, ਪਰ ਲੋਕਾਂ ਦੀ ਵੀ ਗਲਤ ਗੱਲ ਹੈ, ਖੜਦੇ ਹੀ ਨਹੀਂ। ਕਈ ਡਾਕਟਰ ਇਦਾਂ ਦੇ ਕਿ ਮੈਨੂੰ ਪਤਾ ਲੱਗਿਆ ਕਿ ਬੰਦੇ ਨੂੰ ਕਹਿ ਦਿੰਦੇ ਜੀ ਕਿ ਇਹ ਤਾਂ ਮੁੱਕ ਗਿਆ, ਵੈਂਟੀਲੇਟਰ ਤੇ ਜਿੰਨੀ ਦੇਰ ਰੱਖਣਾ ਰੱਖ ਲਓ, ਇਹ ਮੁੱਕ ਗਿਆ। ਮੁੜ ਕੇ ਉਹ ਬੰਦੇ ਨੂੰ ਪੀਜੀਆਈ ਲੈ ਜਾਓ, 60 ਰੁਪਏ ਦੇ ਟੀਕੇ ਨਾਲ ਠੀਕ ਹੋ ਜਾਂਦਾ। ਕੋਈ ਹੈ ਬੰਦੇ ਦੀ ਕੋਈ ਕੀਮਤ ਇਹਨਾਂ ਦੀ ਦਿਮਾਗ 'ਚ? ਕੋਈ ਇਹਨਾਂ ਦੀ ਸੋਚ 'ਚ ਬੰਦੇ ਦੀ ਵੈਲਿਊ ਹੈ? ਬੰਦੇ ਰੱਦੀ ਕਰੀ ਜਾਂਦੇ ਆ, ਪਰ ਜਾਤੀ ਐਵੀਡੈਂਸ ਨਹੀਂ। ਅਸੀਂ ਕਿੱਦਾਂ ਬੋਲੀਏ ਖੜ ਕੇ? ਅਸੀਂ ਬੋਲਣ ਲੱਗਾਂਗੇ ਤਾਂ ਇਹਨਾਂ ਨੇ ਕਹਿਣਾ ਕਿ ਪਤਾ ਨਹੀਂ ਇਹਦੇ ਪਿੱਛੇ ਆਪਣੀ ਕੋਈ ਮਨਸ਼ਾ ਹੈ। ਸਾਰੀਆਂ ਇਹੀ ਚੀਜ਼ਾਂ ਨੇ। ਤੂੰ ਕੁਝ ਬੋਲਣਾ ਚਾਹੁੰਦਾ ਬਾਈ ਕਿ ਡਰ ਲੱਗਦਾ?
ਡਰ ਕਾਹਨੂੰ ਲੱਗਦਾ ਬੋਲਣ ਨੂੰ? ਤੁਸੀਂ ਸਾਰਾ ਕੁਝ ਤਾਂ ਦੱਸਤਾ ਤੁਸੀਂ ਬੋਲਣ ਨੂੰ ਰਹਿ ਹੀ ਕੁਛ ਨਹੀਂ।
ਜਾਂ ਨਹੀਂ ਜ਼ਿਆਦਾ ਗਲਤ ਆ। ਅਸਲ 'ਚ ਮੈਂ ਸੱਚੀ ਗੱਲ ਕਰਦਾ, ਮੈਨੂੰ ਦਿਹਾੜੇ ਦੀ 35-40 ਕਾਲਸ ਤਾਂ ਆ ਜਾਂਦੀ ਆ, ਕਦੀ ਕਿਸੇ ਦੀ ਕਦੀ। ਹੁਣ ਤੂੰ ਬੈਠਾ ਲਾਈਵ ਕਰਨ ਤੋਂ ਪਹਿਲਾਂ, ਹੁਣ ਤੇ ਚੱਲ ਵੀ ਨੇ ਸਾਇਲੈਂਟ ਤੇ ਲਾਤਾ ਫੋਨ। ਜਿਹੜਾ ਮੇਰਾ ਫੋਨ ਸੀ, 10 ਕੁ ਬੰਦਿਆਂ ਨਾਲ ਤੂੰ ਡੀਲ ਕਰ ਲਈ ਕਿ ਨਹੀਂ?
10-12 ਕਰ ਲਈ।
ਜਿੰਨੀ ਕੁ ਦੇਰ 'ਚ ਆਪਾਂ ਰੇਲਵੇ ਰੋਡ ਤੋਂ ਇੱਥੇ ਆਏ ਆ, 10 ਬੰਦਿਆਂ ਨਾਲ ਤੂੰ ਗੱਲ ਕਰ ਲਈ ਹੋਣੀ, ਇੱਕ ਇੱਕ ਮਿੰਟ ਗੱਲ ਕੀਤੀ ਹੋਣੀ ਆ। ਤੇ ਸਾਰਾ ਦਿਨ ਸਾਨੂੰ ਲੋਕਾਂ ਦੀ ਮੁਸੀਬਤਾਂ ਸੁਣਨੀਆਂ ਪੈਂਦੀਆਂ। ਚਲੋ ਅਸੀਂ ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ ਕਿ ਉਹ ਸਾਨੂੰ ਇਸ ਯੋਗ ਸਮਝਦੇ ਆ ਕਿ ਯਾਰ ਆਪਾਂ ਸਲਾਹ ਲਈਏ ਉਹਨਾਂ ਤੋਂ ਜਾਂ ਉਹਨਾਂ ਨਾਲ ਗੱਲਬਾਤ ਕਰੀਏ, ਆਪਣਾ ਦੁੱਖ ਦੱਸਦੇ ਆ। ਚਲ ਮੈਂ ਗੱਡੀ ਚਲਾ ਰਿਹਾ ਸੀ, ਮੈਂ ਕਿਹਾ ਮਾੜਾ ਤੂੰ ਫੋਨ ਫੜ ਲਾ, ਨਹੀਂ ਤਾਂ ਮੈਂ ਤਸੱਲੀ ਨਾਲ ਸਾਰਿਆਂ ਦੀ ਗੱਲ ਸੁਣਦਾ। ਹੁਣ ਮੈਨੂੰ ਦੱਸੋ, ਲੋਕਾਂ ਦਾ ਇੰਨਾ ਦੁੱਖ ਉਹ ਜਿਹੜਾ ਮੇਰੇ ਅੰਦਰ ਟਰੈਵਲ ਹੋਇਆ ਆ, ਮੈਂ ਵੀ ਤਾਂ ਕਿਤੇ ਦੱਸਣਾ ਹੈ ਨਾ, ਦੱਸੂਗਾ ਤਾਂ ਹੀ। ਹੁਣ ਉਹ ਦਿਹਾੜੀ ਦੀਆਂ ਮੈਨੂੰ ਕਹਿਣਾ ਸੌਖਾ ਹੈ, ਮੈਨੂੰ ਤੇ ਵਿਜਨ ਨੂੰ ਪਾ ਕੇ 25-30 ਕਾਲਾਂ ਆ ਜਾਂਦੀਆਂ ਜੇ ਆਪਾਂ ਕੈਲਕੂਲੇਟ ਕਰਕੇ ਵੀ ਗੱਲ ਕਰੀਏ। ਕੁਝ ਕੁ ਰਿਸੀਵ ਨਹੀਂ ਹੁੰਦੀਆਂ। 25-30 ਬੰਦਿਆਂ ਦਾ ਦੁੱਖ ਦਰਦ ਰੋਜ਼ ਸੁਣਦੇ ਆ, ਆਹੀ ਨੇ, ਇਹ ਤੋਂ ਵੱਧ ਕੋਈ ਗੱਲ ਹੀ ਨਹੀਂ ਕਰਦਾ। ਆ ਲੈ ਦੱਸ।
ਬਿਲਕੁਲ ਸਹੀ ਗੱਲ ਆ ਜੀ। ਨਹੀਂ, ਸੱਚੀਆਂ ਗੱਲਾਂ ਸੁਣਾ ਰਹੇ ਤੁਸੀਂ, ਜਿੰਨੀ ਵੀ ਗੱਲ ਕੀਤੀ ਹੈ।
ਅੱਛਾ ਇੱਕ ਮਿੰਟ, ਹੋਰ ਮੁੱਦਾ ਤੈਨੂੰ ਦੱਸਾਂ। ਆਹ ਲੈ ਦੇਖ ਤਾਂ, ਆ ਕੁੱਤੀ ਚੋਰ ਨਾਲ ਜਿਹੜੀ ਰਲਦੀ ਆ, ਇਹਨਾਂ ਨੇ ਜਿਹੜਾ ਆਮ ਬੰਦਾ ਉਹਨੂੰ ਭੌਂਕਣਾ ਹੁੰਦਾ, ਭਾਵੇਂ ਮਹੱਲੇ ਦਾ ਹੀ ਹੋਵੇ। ਜਦੋਂ ਕੋਈ ਚੋਰ ਆ ਜਾਵੇ, ਇਹ ਵੀ ਊਂ ਕਰਕੇ ਬਹਿ ਜਾਂਦੀ ਸਾਈਡ ਤੇ। ਹੈ ਹਰ ਮਹੱਲੇ 'ਚ ਇਦਾਂ ਦੇ ਆ ਜਿਹੜੇ ਬੰਦਿਆਂ ਨੂੰ ਵੱਢਦੇ ਆ, ਟੁੱਕਦੇ ਆ, ਬੱਚਿਆਂ ਲਈ ਖਤਰਾ ਆ। ਇਹਨਾਂ ਨੂੰ ਕੱਲ ਇਹਨਾਂ ਦਾ ਕੋਈ ਪ੍ਰਬੰਧ ਕੱਲ ਨਹੀਂ ਕਰਦੇ। ਮੈਂ 2022 ਚ ਐਪਲੀਕੇਸ਼ਨ ਦਿੱਤੀ ਸੀ ਉਸ ਸਮੇਂ ਦੇ ਡੀਸੀ ਨੂੰ, ਕੋਈ ਕਾਰਵਾਈ ਨਹੀਂ।
ਹਰ ਮਹੱਲੇ 'ਚ ਨਾਲ,
ਹਰ ਮਹੱਲੇ 'ਚ ਇਹ ਤਾਦਾਦ ਵੱਧਦੀ ਜਾ ਰਹੀ ਆ ਔਰ ਹਰ ਸ਼ਹਿਰ 'ਚ ਆ।
ਹਰ ਸ਼ਹਿਰ 'ਚ, ਬਿਲਕੁਲ
ਠੀਕ ਨਹੀਂ? ਇਹ ਜਿਹੜੇ ਸਟ੍ਰੇ ਡੌਗਸ ਨੇ, ਇਹਨਾਂ ਕਰਕੇ ਕਿੱਦਾਂ ਕਿੰਨੀਆਂ ਖਬਰਾਂ ਆਉਂਦੀਆਂ ਕਿ ਬੱਚੇ ਨੂੰ ਪੈ ਗਏ। ਹੁਣ ਉਹ ਮਾਂ ਆਪਣੇ ਬੱਚੇ ਨੂੰ ਲੈ ਕੇ ਜਾ ਰਹੀ ਹੈ, ਜੇ ਬੱਚਾ ਇਕੱਲਾ ਆ ਜਾਵੇ ਬਾਈ ਚਾਂਸ ਕਿਸੇ ਦੁਕਾਨ ਤੋਂ ਸਮਾਨ ਲੈਣ, ਚੀਜ਼ੀ ਲੈਣ ਆ ਜਾਵੇ, ਇਹਨਾਂ ਨੇ ਪੈ ਜਾਣਾ।
ਸਹੀ ਗੱਲ ਆ।
ਮਤਲਬ ਕਿੰਨੀਆਂ ਉਹਦੇ ਬਜ਼ੁਰਗ ਨੂੰ, ਉਹ ਬਜ਼ੁਰਗ ਨੂੰ ਪੈ ਰਹੇ ਆ ਨਾ, ਉਹ ਹੌਸਲਾ ਨਿਕਲ ਗਿਆ। ਜੇ ਡਰ ਜਾਂਦਾ, ਇਹ ਨਹੀਂ ਦੜਾਉਣਾ ਸੀ ਉਹਨੂੰ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਜੀ ਜੀਰ ਕੇ ਸਾਹਿਬ ਵੀ ਕੀ ਕਹੋਗੇ? ਉਹਦੇ ਮੋਟਰਸਾਈਕਲ ਵਾਲੇ ਨੂੰ ਪਏ।
ਨਹੀਂ, ਹਰ ਗਲੀ 'ਚ ਆ ਜੀ ਇਹ 10 15 10 15 ਹਰ ਗਲੀ 'ਚ ਸ਼ਹਿਰ ਦੇ।
ਆਹ ਦੇ ਆਹ ਦੇ ਆਹ ਦੇ ਆਹ ਦੇ ਆਹ ਦੇ, ਉਹ ਬਜ਼ੁਰਗ ਨੂੰ ਵੀ ਪਏ ਆ, ਆਹ ਕੁੜੀਆਂ ਨੂੰ ਵੀ।
ਉਹਦੇ ਜੇ ਲੱਤ ਫੜ ਲਵੇ ਇਹ
ਉਹ ਕੁੜੀ ਵੀ ਵਿਚਾਰੀ ਕਹਿੰਦੀ ਵੀ ਮੁਝੇ ਮਤ ਕੁਝ ਕਹਿਣਾ ਹੈ। ਆਹ ਦੇ ਆਹ ਦੇ ਆਹ ਦੇ ਆਹ ਦੇ ਆਹ ਦੇ ਆਹ ਦੇ ਆਹ ਦੇ, ਲੈ ਦੱਸ।
ਉਹਦੇ
ਹੁਣ ਕੋਈ ਇਹ ਨਾ ਕਹੇ ਕਿ ਸੂਰੀ ਕਹਿ ਕੇ ਖਬਰ ਬਣਾਉਂਦਾ ਪਿਆ।
ਸਕੂਟਰੀ ਡਿੱਗ ਪਵੇ
ਮੈਨੂੰ ਅਸਲੀਅਤ ਪਤਾ ਯਾਰ ਸ਼ਹਿਰ ਦੀ, ਹਾਲਾਤ ਪਤਾ ਮੈਨੂੰ ਸਾਰੇ।
ਸੁਧਾ
ਇਹ ਵੀ ਕਿਹੜਾ ਕੰਜਰ ਲੀਡਰਾਂ ਨੂੰ ਪੈਂਦੇ ਆ ਹੈ। ਅਸਲ 'ਚ ਗੁੱਸਾ ਤਾਂ ਇਹਨਾਂ ਨੂੰ ਵੀ ਪਾਣੀ ਤੋਂ ਚੜਿਆ ਆ, ਕੱਢਦੇ ਲੋਕਾਂ ਤੇ ਪਏ ਆ। ਗੁੱਸਾ ਤਾਂ ਇਹਨਾਂ ਨੂੰ ਵੀ ਪਾਣੀ ਤੇ ਚੜਿਆ ਕਿ ਉਸ ਪਾਸੇ ਜਾ ਨਹੀਂ ਹੁੰਦਾ। ਵਿਚਾਰੇ ਕੱਢਦੇ ਗੱਡੀਆਂ ਵਾਲੇ ਤੇ ਪਏ, ਉਹਦੇ ਪਿੱਛੇ ਪਈ ਜਾਂਦੇ ਆ। ਅੱਛਾ, ਜਦ ਕੋਈ ਚੋਰ ਆ ਗਿਆ, ਕਹਿਣਾ ਬਰੇ ਹਾਂ, ਫੇਰ ਨਹੀਂ ਕੁਛ ਕਹਿਣਾ, ਇਹ ਨਹੀਂ ਕਹਿਣਾ ਸਾਡੇ ਤੋਂ ਤਕੜਾ ਆ ਗਿਆ ਵੀ ਜਿਹਨੇ ਪਰਵਾਹ ਨਹੀਂ ਕਰਨੀ। ਆਹ ਦਿੱਤਾ। ਜਦ ਕੋਈ ਲੀਡਰ ਆਉਂਦੇ ਹੁੰਦੇ ਉਹਨਾਂ ਨੂੰ, ਸਿਆਸਤਦਾਨ ਆਉਂਦੇ ਉਹਨਾਂ ਨੂੰ ਬੋਲਿਆ ਕਰੋ।
ਹੋਰ
ਹਾਂ, ਆਹ ਦੇ
ਉਹ ਵਿਚਾਰੇ ਪਾਣੀ ਕੱਢਣ ਦੇ
ਦੇਖੋ ਕੀ ਉਮਰਾਂ ਨੇ ਤੇ ਕੀ ਕੰਮ ਕਰਨੇ ਪੈ ਰਹੇ ਆ। ਔਰ ਇਹ ਜਿਹੜੇ ਅੰਕਲ ਨੇ ਸਾਰੀ ਜ਼ਿੰਦਗੀ ਟੈਕਸ ਦਿੱਤਾ ਹੋਣਾ ਕਿ ਨਹੀਂ, ਡਾਇਰੈਕਟ ਇਨਡਾਇਰੈਕਟ?
ਦਿੱਤਾ ਹੋਣਾ ਜੀ।
ਉਹ ਵੀਰ ਲਾਈਵ ਦੇਖ ਰਿਹਾ ਜਿਆਦਾ। ਦੱਸੋ, ਮਜਬੂਰ ਨੇ ਪਾਣੀ 'ਚ ਖੜ ਕੇ, ਪਾਣੀ 'ਚ ਖੜ ਕੇ ਮੋਟਰਸਾਈਕਲ ਠੀਕ ਕਰ ਰਹੇ। ਫਿਰ ਕਹਿੰਦੇ ਪੰਜਾਬ ਦੇ ਤਾਂ ਨਸ਼ਿਆਂ ਦਾ ਕਰੋਪ ਆ। ਆ ਮਿਹਨਤੀ ਵੀ ਤਾਂ ਬੰਦੇ ਹੈਗੇ ਆ, ਉਹਨਾਂ ਨੂੰ ਕੀ ਸਹੂਲਤ ਹੈ ਯਾਰ? ਬੋਲੋ ਤੁਸੀਂ, ਵਿਧਾਨ ਸਭਾ ਦੇ ਲੀਡਰਾਂ ਘਰੋਂ ਨਾ ਬੈਠੋ ਚੁੱਪ ਕਰਕੇ, ਬੋਲੋ ਕੁਛ। ਇਹ ਤਾਂ ਉਹੀ ਗੱਲ ਹੈ, 94 ਤੇ 94 ਕਹਿੰਦੇ ਲੋਕਾਂ ਨੇ ਦੇ ਦਿੱਤੇ, ਫਿਰ ਵੀ ਯੂ ਟਰਨ ਲੈਣੇ ਪੈ ਰਹੇ ਆ।
ਸਾਰੀ
ਮੈਂ ਯੂ ਟਰਨ ਨਹੀਂ ਲੈਣਾ, ਬੋਲੋ ਤੁਸੀਂ ਨਾਲ ਬੈਠੇ ਆ, ਚੁੱਪ ਕਰ ਜਾਂਦੇ ਆ।
ਨਹੀਂ ਨਹੀਂ, ਸਹੀ ਗੱਲ ਆ ਤੁਹਾਡੀ, ਬਿਲਕੁਲ ਸਹੀ ਗੱਲ ਆ।
ਹੁਣ
ਸ਼ਹਿਰ ਦਾ ਮੰਦਾ ਹਾਲ ਆ ਜੀ ਬਹੁਤ ਜ਼ਿਆਦਾ। ਜਿਹੜੇ ਮਰਜ਼ੀ ਰੋਡ ਦੀ ਗੱਲ ਲੈ ਲਓ, ਸਾਰੇ ਮੈਨੂੰ 10 12 ਕਾਲਾਂ ਆਈਆਂ, ਸਾਰੇ ਕਹਿੰਦੇ ਇੱਧਰ ਵੀ ਆਓ ਸੂਰੀ ਸਾਹਿਬ, ਇੱਧਰ ਵੀ ਆਓ, ਇੱਧਰ ਵੀ ਦਿਖਾਓ, ਇੱਧਰ ਵੀ ਦਿਖਾਓ। ਸਾਰੇ ਸ਼ਹਿਰ 'ਚ ਇਹੀ ਸੜਕਾਂ ਦਾ ਹਾਲ ਆ ਸੂਰੀ ਸਾਹਿਬ। ਸੜਕਾਂ ਦਾ ਨਹੀਂ ਸੁਧਾਰ ਹੋ ਰਿਹਾ, ਬਾਕੀ ਕੀ ਹੋਣਾ ਸੁਧਾਰ ਹੋਣਾ।
ਨਹੀਂ ਹੋਊਗਾ ਸੁਧਾਰ ਕਦੇ ਨਵੇਂ ਸ਼ਹਿਰ ਦਾ?
ਇਹ ਤਾਂ ਸਵਾਲ ਪੁੱਛ ਲਿਆ ਤੁਸੀਂ।
ਹੂੰ
ਦੇਖੋ, ਇਹ ਮੇਰਾ ਸਵਾਲ ਨਹੀਂ ਬੇਸਿਕਲੀ, ਹਨਾ।
ਹੂੰ
ਜਿਨ੍ਹਾਂ ਨੇ ਸੱਤਾ ਮਾਣੀ ਆ ਜਾਂ ਜਿਹੜੇ ਮਾਣ ਰਹੇ ਆ, ਇਹ ਉਹਨਾਂ ਦਾ ਸਵਾਲ ਹੈ। ਜਾਂ ਜਿਹੜੇ ਲੋਕ ਕਹਿੰਦੇ ਕਿ ਅਸੀਂ ਇੱਥੇ ਰਾਜ ਕੀਤਾ, ਵੀ ਤੁਸੀਂ ਆਹ ਰਾਜ ਕੀਤਾ, ਹਨਾ। ਹੁਣ ਮੈਨੂੰ ਇੰਗਲੈਂਡ ਜਾਣ ਦਾ ਮੌਕਾ ਮਿਲਿਆ, ਦੁਬਈ ਜਾਣ ਦਾ ਮੌਕਾ ਮਿਲਿਆ। ਮੈਂ ਕਿਉਂ ਇਹ ਗੱਲ ਬਾਰ-ਬਾਰ ਕਰ ਦਿੰਦਾ ਨਾ, ਕਿਉਂਕਿ ਮੈਂ ਗਿਆ, ਮੈਂ ਦੇਖਿਆ ਦੁਬਈ ਪਿਛਲੇ, ਅਸੀਂ ਦੁਬਈ ਤਾਂ ਲਗਾਤਾਰ 8-10 ਸਾਲ ਜਾਂਦੇ ਰਹੇ, ਮੇਰੇ ਡੈਡੀ ਉੱਧਰ ਕੰਮ ਕਰਦੇ ਸੀ, ਹੁਣ ਚਲੋ ਇੰਡੀਆ ਆ ਗਏ ਡੈਡੀ। ਤੇ ਹਰ ਸਾਲ ਇੰਨੀ ਡਿਵੈਲਪਮੈਂਟ ਹੋਣੀ ਨਾ, ਮੈਂ ਜਦੋਂ ਛੁੱਟੀਆਂ ਜਾਣਾ ਗਰਮੀ 'ਚ ਦੇਖਣਾ ਹਰ ਸਾਲ ਨਵੀਂ, ਤੁਸੀਂ ਵੀ ਅਰਬ ਕੰਟਰੀ 'ਚ ਰਹਿ ਕੇ ਆਏ ਆ, ਕਿੰਨੀ ਡਿਵੈਲਪਮੈਂਟ ਹੈ ਔਰ ਕ੍ਰਾਈਮ ਕਿੱਦਾਂ 0% ਹੈ ਉੱਥੇ, ਬੰਦਾ ਬੇਫਿਕਰ ਹੋ ਕੇ ਜੀ ਸਕਦਾ।
ਜੀ ਜੀ।
ਤੁਹਾਨੂੰ ਪਤਾ ਅੱਜ ਕੱਲ੍ਹ ਟ੍ਰੈਂਡ ਕੀ ਬਣ ਗਿਆ, ਕੈਨੇਡਾ ਅਮਰੀਕਾ ਤੋਂ ਵੀ ਲੋਕ ਦੁਬਈ 'ਚ ਮੂਵ ਕਰ ਰਹੇ ਆ, ਕਿਉਂਕਿ ਤੁਹਾਡੇ ਕੋਲ ਸਿਕਿਉਰਿਟੀ ਹੈ, ਤੁਸੀਂ ਸੁਰੱਖਿਅਤ ਹੋ।
ਹੂੰ
ਇੱਥੇ ਨਾ ਤਾਂ ਬੰਦਾ ਸੁਰੱਖਿਅਤ ਹੈ, ਠੀਕ ਹੈ, ਨਾ ਸਹੂਲਤਾਂ ਆ, ਫਿਰ ਲੋਕ ਕਿਉਂ ਨਾ ਜਾਣ ਬਾਹਰ ਯਾਰ। ਕਦੀ ਸਮਾਂ ਹੁੰਦਾ ਸੀਗਾ ਬਾਹਰੋਂ ਪੈਸੇ ਇੰਡੀਆ ਆਉਂਦੇ ਸੀ,
ਹੂੰ
ਜਿਹੜੇ ਉੱਧਰ ਰਹਿੰਦੇ ਸੀ ਨਾ, ਜਿਹੜੇ ਬੱਚੇ ਚਲੇ ਜਾਂਦੇ ਸੀ ਅੱਕ ਕੇ ਥੱਕ ਕੇ, ਕਿਉਂਕਿ ਪੰਜਾਬ ਨੇ ਉਹ ਦੌਰ ਵੀ ਦੇਖਿਆ ਜਦੋਂ ਨਜਾਇਜ਼ ਕਤਲ ਕੀਤੇ ਜਾਂਦੇ ਸੀ ਪ੍ਰਮੋਸ਼ਨਾਂ ਲੈਣ ਲਈ, ਠੀਕ ਹੈ, ਕਿਉਂਕਿ ਉਹ ਤੁਹਾਨੂੰ ਪਤਾ ਫਿਲਮ ਵੀ ਆਉਣੀ ਸੀਗੀ, ਬੈਨ ਕਰ ਦਿੱਤੀ ਦਿਲਜੀਤ ਦੀ, ਠੀਕ ਹੈ ਜੀ, ਖਾਲੜਾ ਸਾਹਿਬ ਦੇ ਉੱਤੇ, ਠੀਕ ਹੈ।
ਹਾਂਜੀ ਹਾਂਜੀ ਜੀ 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 ਬਿਲਕੁਲ। ਹੂੰ
ਉਹਨਾਂ ਨੇ ਦੇਖੋ, ਉਹਨਾਂ ਨੇ ਵੀ ਲੋਕਾਂ ਦੇ ਹਿੱਤ ਲਈ ਕੰਮ ਕੀਤਾ, ਪਰ ਅੱਜ ਤੱਕ ਉਹ ਪਤਾ ਨਹੀਂ ਲੱਗਾ ਖਾਲੜਾ ਸਾਹਿਬ ਬਾਰੇ, ਤਾਂ ਖਾਲੜਾ ਸਾਹਿਬ ਦੀ ਫਿਲਮ ਵੀ ਜਿਹੜੀ ਬੈਨ ਕਰ ਦਿੱਤੀ। ਪਹਿਲਾਂ ਉਹਨਾਂ ਸਮਿਆਂ 'ਚ ਪੈਸਾ ਆਉਂਦਾ ਹੁੰਦਾ ਸੀਗਾ 2010 ਤੱਕ, 15 ਤੱਕ, ਕਿ ਚਲੋ ਜੀ ਇੰਡੀਆ 'ਚ ਆਪਾਂ ਆਪਣੇ ਜਿਹੜੇ ਭੈਣ ਭਰਾ ਉਹਨਾਂ ਦਾ ਜੀਵਨ ਪੱਧਰ ਚੱਕੀਏ।
ਹੂੰ
ਅੱਜ ਕੱਲ੍ਹ ਇਹ ਹਾਲਾਤ ਬਣ ਗਏ, ਪੈਸਾ ਇੱਧਰੋਂ ਉੱਧਰ ਹੀ ਜਾ ਰਿਹਾ, ਉੱਧਰੋਂ ਇੱਧਰ ਨਹੀਂ ਆ ਰਿਹਾ। ਅਗਲੇ ਕਹਿੰਦੇ ਜਾ ਕੇ ਕੀ ਕਰਨਾ, ਨਾ ਸੁਰੱਖਿਅਤ ਹੈ, ਨਾ ਕੋਈ ਫੈਸਿਲਿਟੀ ਹੈ। ਹੁਣ ਜਦ ਇੱਦਾਂ ਦੀਆਂ ਵੀਡੀਓਜ਼ ਬਣਾ ਦਿੰਦੇ ਆ, ਜਿਹੜੇ ਭੈਣ ਭਰਾ ਜਿਨ੍ਹਾਂ ਦਾ ਬਹੁਤ ਦਿਲ ਕਰਦਾ ਇੰਡੀਆ ਆਉਣ ਨੂੰ, ਉਹ ਵੀ ਕਹਿੰਦੇ ਕਿ ਯਾਰ ਆਈਏ ਕਿਸ ਮੂੰਹ ਨਾਲ ਯਾਰ, ਜਾਂ ਆਈਏ ਉੱਥੇ ਆ ਕੇ ਕੀ ਕਰੀਏ ਯਾਰ, 4 ਦਿਨ ਤਾਂ ਸਾਲਾ ਚਿੱਕੜ 'ਚ ਨਿਕਲ ਜਾਂਦੇ ਆ, ਹੈਂ, ਕਿਤੇ ਇਕੱਲੇ ਘੁੰਮ ਨਹੀਂ ਸਕਦੇ, ਡਰ ਲੱਗਦਾ ਸਾਨੂੰ ਲੱਗਦਾ।
ਬਿਲਕੁਲ। ਨਾ ਨਾ ਕਿਤੇ ਆ ਹੋਣਾ, ਨਾ ਕਿਤੇ ਜਾ ਹੋਣਾ।
ਮੈਂ ਆਹ ਦੇਖੋ ਪਾਇਆ ਸੋਨਾ ਚਾਂਦੀ ਕੁਛ ਵੀ ਨਹੀਂ। ਉੱਦਾਂ ਤਾਂ ਚਲੋ ਹੁਣ ਇੱਕ ਉਮਰ ਤੋਂ ਬਾਅਦ ਬੰਦੇ ਨੂੰ ਸ਼ੌਂਕ ਹੀ ਨਹੀਂ ਰਹਿੰਦਾ, ਹੈਂ, ਇੱਕ ਉਮਰ ਤੋਂ ਬਾਅਦ ਬੰਦੇ ਨੂੰ ਸ਼ੌਂਕ ਨਹੀਂ ਰਹਿੰਦਾ, ਬੰਦਾ ਕਹਿੰਦਾ ਛੱਡ ਯਾਰ।
ਹੂੰ
ਉਹ ਇੱਕ ਉਹ ਵੀ ਕਹਾਵਤ ਹੈ ਨਾ ਕਿ ਕਹਿੰਦਾ ਪਹਿਲਾਂ ਜੇਬ 'ਚ ਪੈਸੇ ਨਹੀਂ ਸੀ ਜਦ ਮੇਲੇ ਤੇ ਜਾਂਦੇ ਸੀ ਕਿ ਖਿਡੌਣੇ ਲੈ ਸਕੀਏ, ਹੁਣ ਜੇਬ 'ਚ ਪੈਸੇ ਆਏ, ਹੁਣ ਮਨ ਹੈ ਨਹੀਂ, ਹਨਾ।
ਹਾਂ, ਬਿਲਕੁਲ ਸਹੀ ਗੱਲ ਹੈ।
ਹੁਣ ਘਰ ਦੇ ਕੇ ਵੇਲੇ ਕਹਿੰਦੇ ਰਹਿੰਦੇ ਆ ਵੀ ਤੇ ਆਹ ਚੀਜ਼ ਲਿਆਂਦੀ ਡੈਡੀ ਵੀ ਤੇ ਲਿਆ ਲਿਆਂਦੀ ਆ ਪਾ, ਦਿਲ ਹੀ ਹੈ ਨਹੀਂ। ਕਿਹਨੂੰ ਦਿਖਾਉਣਾ ਯਾਰ, ਹੈ, ਜਿਹਨੂੰ ਦਿਖਾਣਾ ਉਹਨੂੰ ਤਾਂ ਸਭ ਪਤਾ, ਜਿਹਦੇ ਲਈ ਤਿਆਰ ਹੋਣਾ ਸਭ ਕੁਝ ਕਰਨਾ ਉਹ ਤਾਂ ਸਭ ਜਾਣਦਾ।
ਹੂੰ ਬਿਲਕੁਲ ਸਹੀ ਗੱਲ ਹੈ ਜੀ।
ਸੋ ਇਹ ਚੀਜ਼ਾਂ ਨੇ। ਔਰ ਤੁਸੀਂ ਦੇਖੋ ਕਹਿੰਦਾ ਦੁਬਈ ਇਹੋ ਜਿਹੀ ਜਗ੍ਹਾ ਹੈ ਜਿੱਥੇ 2:30-3 ਵਜੇ ਵੀ ਇੱਕ ਸਾਡੀ ਜਿਹੜੀ ਔਰਤ ਹੈ, ਲੜਕੀ ਹੈ, ਘੁੰਮ ਸਕਦੀ ਹੈ ਬੇਫਿਕਰ ਹੋ ਕੇ, ਹੱਸ ਸਕਦੀ ਹੈ। ਇੱਥੇ ਘੁੰਮ ਸਕਦਾ ਕੋਈ?
ਨਹੀਂ।
ਤੁਸੀਂ ਹੁਣ ਕਿ ਸਭ ਐਂਡ ਕਰ ਦਿਓ ਵੀਡੀਓ ਨੂੰ, ਐਂਡ ਕਰੀ।
ਚਲੋ ਠੀਕ ਹੈ ਜੀ, ਮਿਲਦੇ ਹਾਂ ਬਹੁਤ ਜਲਦ ਨਵੀਂ ਵੀਡੀਓ ਨਾਲ।
ਹੂੰ
ਪਰ ਫਿਰ ਵੀ ਜਾਂਦੇ ਜਾਂਦੇ ਇਹੀ ਗੱਲ ਕਹਾਂਗੇ ਜੀ, ਹਾਲ ਮਾੜਾ ਹੀ ਆ, ਨਵੇਂ ਸ਼ਹਿਰ ਦਾ ਹਾਲ ਮਾੜਾ।
ਹੂੰ ਹੂੰ ਦਿਖਾਓ ਦਿਖਾਓ ਦਿਖਾਓ। ਹੋਰ ਜੀ ਕਰ ਲਈਏ ਪਿੱਛੇ।
ਦੇਖ ਕੇ ਦੇਖ।
ਚਲੋ ਇੱਥੇ ਰੈਪ ਅਪ ਕਰ ਦੇ।
ਬਹੁਤ ਬਹੁਤ ਸ਼ੁਕਰੀਆ ਜੀ।